ਅਸੀਂ ਕੋਈ ਆਮ ਆਦਮੀ ਪਾਰਟੀ ਲਈ, ਅਸੀਂ ਕੋਈ ਬੀਜੇਪੀ ਲਈ, ਅਸੀਂ ਕੋਈ ਵੋਟਾਂ ਨਹੀਂ ਮੰਗ ਰਹੇ। ਜਿਹੜਾ ਤੁਹਾਡੀ ਗਲਤੀ ਨਾਲ ਇੱਕ ਪਰਿਵਾਰ ਉਜੜਿਆ, ਅਸੀਂ ਉਹਦੇ ਕਰਕੇ ਆਏ ਆ। ਇਸ ਲਈ ਜੇ ਟਾਈਮ ਹੈ ਨਹੀਂਗਾ, ਕੋਈ ਨਹੀਂ, ਅਸੀਂ ਵਿਚਾਰ ਕਰ ਲੈਂਦੇ ਆ ਕਿ ਇਹ ਕੀ ਕਰਨਾ, ਕਿਵੇਂ ਮੀਟਿੰਗਾਂ ਕਰਨੀਆਂ। ਸਾਡਾ ਕੋਈ ਪਹਿਲਾ ਟਾਈਮ ਨਹੀਂ, ਅਸੀਂ ਕੋਈ ਪਹਿਲੀ ਵਾਰ ਮੀਟਿੰਗ ਨਹੀਂ ਕਰੀ ਡੀਸੀ ਨਾਲ। ਸਾਡਾ ਪੱਚੀ ਤੀਹ ਸਾਲਾਂ ਤੋਂ ਅਸੀਂ ਇਸ ਕੰਮ 'ਚ ਆ, ਸਾਨੂੰ ਪਤਾ ਕਿ ਮੀਟਿੰਗਾਂ ਕਿਵੇਂ ਲੈਣ ਕਿਵੇਂ ਹੁੰਦੀਆਂ ਹੁੰਦੀਆਂ। ਪਹਿਲਾਂ ਤੁਹਾਡਾ ਇਹੀ ਜਵਾਬ ਹੁੰਦਾਗਾ ਕਿ ਅਫਸਰ ਵਿਹਲੇ ਨਹੀਂ। ਅਫਸਰ ਤਾਂ ਕਦੇ ਵੀ ਲੋਕਾਂ ਵਾਸਤੇ ਵਿਹਲੇ ਨਹੀਂ। ਇੱਥੇ ਕੋਈ ਲੰਡੂ ਜਾਂ ਐਮਐਲਏ ਆ ਜਾਏ ਜਿਹੜਾ ਸਿਰੇ ਦਾ ਕਰਪਟ ਹੋਵੇ, ਉਹਦੇ ਆਲੇ ਦੁਆਲੇ ਡੀਸੀ ਭੱਜਿਆ ਫਿਰਦਾਗਾ। ਪਰ ਦੋ ਇੱਕ ਦੋ ਜੀ ਚਲੇ ਗਏ, ਉਹਨਾਂ ਦਾ ਪਰਿਵਾਰ ਉੱਜੜ ਗਿਆ, ਇੱਥੋਂ ਦੇ ਡੀਸੀ ਕੋਲੇ ਗੱਲ ਕਰਨ ਦਾ ਕੋਈ ਸਮਾਂ ਨਹੀਂ। ਇਸ ਲਈ ਮਿੱਤਰ ਪਿਆਰਿਓ, ਆਪਾਂ ਨੂੰ ਜੱਚ ਕੇ ਬੈਠਣਾ ਪੈਣਾ, ਆਪਾਂ ਮੀਟਿੰਗ ਕਰਨੀ ਆ, ਕਿਉਂਕਿ ਇਹ ਸਹਿ- ਮਹਿਜ ਇੱਕ ਕਾਗਜ਼ ਫੜਾ ਕੇ ਮੁੜਨ ਵਾਲਾ ਉਹੋ ਨਹੀਂ, ਮਸਲਾ ਨਹੀਂ। ਕਾਗਜ਼ ਫੜਾ ਕੇ ਮੁੜਨ ਅਸੀਂ ਕਦੋਂ ਦੇ ਕਹਿ ਦਿੰਦੇ ਕਿ ਅਰਥੀ ਫੂਕ ਕੇ ਕਾਗਜ਼ ਫੜਾ ਕੇ ਮੁੜ ਜਾਂਦੇ। ਪਹਿਲਾਂ ਮੇਰੀ ਸੀਆਈਡੀ ਵਾਲਿਆਂ ਨਾਲ ਗੱਲ ਹੋਈ ਐ ਇਸ ਇਸ਼ੂ ਤੇ ਕਿ ਅਸੀਂ ਡੀਸੀ ਸਾਹਿਬ ਨਾਲ ਮੀਟਿੰਗ ਕਰਨੀ ਆ, ਅਸੀਂ ਇਹਨਾਂ ਮੰਗਾਂ ਤੇ ਡਿਸਕਸ ਕਰਨੀ ਆ। ਇਹ ਮੰਗਾਂ ਇਕੱਲੇ ਮੋਗੇ ਨਾਲ ਸੰਬੰਧਿਤ ਨਹੀਂ, ਇਹ ਬਠਿੰਡੇ ਜ਼ਿਲ੍ਹੇ ਨਾਲ ਵੀ ਸੰਬੰਧਿਤ ਆ। ਇੱਥੋਂ ਦੀ ਏਡੀਸੀ ਮੈਡਮ ਇਹ ਬੋਲਦੀ ਰਹੀ ਆ ਕਿ ਇਹ ਪ੍ਰਬੰਧ ਤਾਂ ਐਂ ਹੀ ਚੱਲੂਗਾ। ਅਸੀਂ ਕਿਹਾ ਕਿ ਇੱਥੇ ਮੈਡਮ ਸਾਕਸ਼ੀ ਸਾਹਨੀ ਹੁੰਦੀ ਸੀ, ਉਹਨੇ ਵੀ ਚੋ- ਚੋਣਾਂ 'ਚ ਡਿਊਟੀਆਂ ਕੱਟਣ ਤੋਂ ਜਥੇਬੰਦੀਆਂ ਨੂੰ ਜਵਾਬ ਦਿੱਤਾ ਸੀ। ਯੋਗ ਡਿਊਟੀਆਂ ਜਿਹੜੀਆਂ ਅਸੀਂ ਕਟਾਉਣੀਆਂ ਚਾਹੁੰਦੇ ਆ, ਕਟਾਉਣੇ ਹੁੰਨੇ ਆ, ਉਹ ਉਹ ਕੱਟਣ ਤੋਂ ਜਵਾਬ ਦਿੱਤਾ ਸੀ। ਅਸੀਂ ਕਿਹਾ ਜੀ ਜਿਨ੍ਹਾਂ ਦੀਆਂ ਕੱਟੀਆਂ ਜਾਂਦਾ, ਕੱਟੀ ਜਾਂਦਾ ਤੁਹਾਡਾ ਦਰਸ਼ਨ ਜਿਹੜਾ ਰਿਟਾਇਰੀ ਇੱਥੇ ਰੱਖਿਆ ਹੋਇਆ, ਚਲੋ ਸਾਡੇ ਨਾਲ ਉੱਠੋ। ਉਹਦੀ ਜੇਬ 'ਚ ਉਦੋਂ ਦੋ ਦੋ ਹਜ਼ਾਰ ਦੇ ਨੋਟ ਚੱਲਦੇ ਸੀ, ਦੋ ਦੋ ਹਜ਼ਾਰ ਦੇ ਨੋਟਾਂ ਦਾ ਕਿਵੇਂ ਜੇਬ ਭਰੀ ਬੈਠਾ ਹੋ। ਇਹਨਾਂ ਲਈ ਚੋਣਾਂ ਤੀਆਂ ਦੇ ਤੌਰ ਤੇ ਹੁੰਦੀਆਂ, ਵਾਫਰ ਡਿਊਟੀਆਂ ਲਾਈਆਂ ਜਾਂਦੀਆਂ, ਵੱਡੀ ਪੱਧਰ ਤੇ ਥੋਕ 'ਚ ਡਿਊਟੀਆਂ ਲਾਈਆਂ ਜਾਂਦੀਆਂ ਤਾਂ ਜੋ ਕਰਪਸ਼ਨ ਕੀਤੀ ਜਾਵੇ। ਇਹ ਜ਼ਿਲ੍ਹਾ ਪ੍ਰੀਸ਼ਦ ਵਾਲੇ, ਇਹ ਐਸਡੀਐਮ ਦਫ਼ਤਰ, ਇੱਥੋਂ ਦਾ ਗਗਨਦੀਪ ਬਰਾੜ ਆਰਟੀਏ, ਉਹ ਅਧਿਆਪਕਾਂ ਨੂੰ ਮੂੰਹ ਨਹੀਂ ਬੋਲਦਾ ਸੀ ਕਿ ਮੈਂ ਸਸਪੈਂਡ ਕਰ ਦੂੰ। ਮੇਰੀ ਮਾਤਾ ਬੈੱਡ ਤੇ ਪਈ ਸੀ, ਉਹਦਾ ਡਿਸਕ ਦਾ ਇਲਾਜ ਕਰਾਇਆ। ਮੈਂ ਕਿਹਾ ਮੈਂ ਆਪਦੀ ਮੈਡਮ ਦੀ ਡਿਊਟੀ ਦੇ ਨਹੀਂ ਸਕਦਾ, ਕੱਟੋ ਡਿਊਟੀ। ਕਹਿੰਦਾ ਨਹੀਂ ਕੱਟੀ ਜਾਣੀ। ਅਸੀਂ ਕਿਹਾ ਕਟਾਉ ਕੱਟੀ ਕਟਾਵਾਂਗੇ। ਅਸੀਂ ਏਡੀਸੀ ਮੈਡਮ ਕੋਲੇ ਗਏ, ਤੁਸੀਂ ਕਹਿੰਦੇ ਸੀ ਕੱਲ ਕਿ ਜਿਹੜੀ ਯੋਗ ਡਿਊਟੀ ਉਹ ਅਸੀਂ ਕੱਟਾਂਗੇ, ਆਹ ਤੇਰਾ ਆਰਟੀਏ ਕਿਵੇਂ ਬੋਲਦਾਗਾ? ਨੋਟਸ ਕੱਢਣ ਤੱਕ ਗਿਆ। ਇਸ ਕਰਕੇ ਨੋਟਸ ਉਹਨਾਂ ਨੂੰ ਨਿਕਲਦੇ ਆ ਜਿਹੜੇ ਪੈਸੇ ਨਹੀਂ ਦਿੰਦੇ, ਨੋਟਸ ਉਹਨਾਂ ਨੂੰ ਨਿਕਲਦੇ ਆ ਜਿਹੜੇ ਪੀੜਤ ਹੁੰਦੇ ਆ ਬਿਮਾਰੀਆਂ ਤੋਂ। ਜਿਹੜੇ ਕਰਪਟ ਸਿਸਟਮ ਰਾਹੀਂ ਇਹ ਬਦਲੀਆਂ ਕਰਦੇ ਆ, ਕਿਸੇ ਨੂੰ ਨੋਟਸ ਨਹੀਂ ਭੇਜਦੇ। ਇਸ ਲਈ ਮਿੱਤਰ ਪਿਆਰਿਓ, ਇਹ ਲੜਾਈ ਮਹਿਜ ਆਪਣੀ ਮੰਗ ਪੱਤਰਾਂ ਵਾਲੀ ਲੜਾਈ ਨਹੀਂ। ਅੱਜ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਘਿਰਾਓ ਹੋ ਰਿਹਾ, ਮੋਗੇ ਵੱਡਾ ਇਕੱਠ ਹੋਇਆ, ਡੀਸੀ ਦਫ਼ਤਰ ਦਾ ਘਿਰਾਓ ਜਾਰੀ ਆ। ਕੋਈ ਨਹੀਂ, ਅਸੀਂ ਘਿਰਾਓ ਕਰਨ ਜਾਣਦੇ ਆ, ਅਸੀਂ ਰਾਤਾਂ ਨੂੰ ਵੀ ਇਕੱਠ ਕਰਨ ਜਾਣਦੇ ਆ। ਅਸੀਂ ਸੋਚ ਵਿਚਾਰ ਕਰਦੇ ਆ ਜਥੇਬੰਦੀਆਂ ਵਾਲੇ ਕਿ ਇਹ ਧਰਨਾ ਇੱਥੇ ਹੀ ਚਲਾਉਣਾ ਜਾਂ ਕਿਤੇ ਹੋਰ ਵੀ ਚਲਾਇਆ ਜਾ ਸਕਦਾ।
ਇਹ ਧਰਨੇ ਦਾ ਰੂਪ ਕਿਵੇਂ ਬਦਲਿਆ ਜਾ ਸਕਦਾ, ਇਹ ਵਿਚਾਰ ਕਰਕੇ ਅਸੀਂ ਸਾਨੂੰ ਦੱਸਦੇ ਹਾਂ। ਇਸ ਲਈ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਵ- ਇਹ ਵੋਟਾਂ ਕੱਲੇ ਚੌਦਾਂ ਦਸੰਬਰ ਨੂੰ ਨਹੀਂ ਪਈਆਂ, ਇਹ ਆਉਣ ਵਾਲੇ ਦਸ ਦਿਨਾਂ ਨੂੰ ਫੇਰ ਵੋਟਾਂ ਮਿਊਨਿਸਪੈਲਿਟੀ ਦੀਆਂ ਖੜੀਆਂ, ਫੇਰ ਕੋਈ ਨਾ ਕੋਈ ਜੱਬਖਾਨਾ ਆਇਆ ਹੀ ਰਹਿਣਾਗਾ। ਤਾਂ ਹਿੰਦੁਸਤਾਨ ਦੀ ਜਿਹੜੇ ਕਹਿੰਦੇ ਆ ਕਿ ਡੈਮੋਕ੍ਰੇਸੀ ਨੂੰ ਪੈਰਾਂ ਸਿਰ ਕਰਨਾ, ਇਹਨੂੰ ਪੂਰਾ ਤੂਤੀ ਵੱਜਦੀ ਹੈ ਡੈਮੋਕ੍ਰੇਸੀ ਦੀ ਹਿੰਦੁਸਤਾਨ ਦੀ। ਇਸ ਡੈਮੋਕ੍ਰੇਸੀ ਦਾ ਜਲੂਸ ਹਰ ਤੀਜੇ ਦਿਨ ਨਿਕਲਦਾ, ਇਹ ਤੁਹਾਡੇ ਸਾਹਮਣੇ ਆ। ਉਦੋਂ ਇਹ ਅਫਸਰ ਜਿਹੜੇ ਕਹਿੰਦੇ ਆ ਕਿ ਆਹ ਪੱਖਪਾਤ ਨਾ ਕਰ ਲੈਣ, ਇਸ ਕਰਕੇ ਨਹੀਂ ਇਹਨਾਂ ਦੀਆਂ ਡਿਊਟੀਆਂ ਨੇੜੇ ਲਾਉਂਦੇ, ਉਹ ਤੁਹਾਡਾ ਮੁੱਖ ਚੋਣ ਕਮਿਸ਼ਨਰ ਉਹ ਅੱਖਾਂ ਮ- ਬੰਦ ਕਰ ਲੈਂਦਾ, ਉਹਦੇ ਘੁੰਗਣੀਆਂ ਪੈ ਜਾਂਦੀਆਂ ਜਦੋਂ ਬਿਹਾਰ ਦੇ ਵਿੱਚ ਚੋਣਾਂ ਦੇ ਦੌਰਾਨ ਦਸ ਦਸ ਹਜ਼ਾਰ ਰੁਪਇਆ ਸਰਕਾਰੀ ਖਜ਼ਾਨੇ ਦੇ ਵਿੱਚੋਂ ਔਰਤਾਂ ਦੇ ਖਾਤੇ 'ਚ ਪਾਇਆ ਜਾਂਦਾ। ਉਦੋਂ ਤੁਹਾਡੇ ਰੂਲ ਕਿੱਧਰ ਜਾਂਦੇ ਆ? ਉਦੋਂ ਤੁਹਾਡੀ ਡੈਮੋਕ੍ਰੇਸੀ ਨੂੰ ਕਿਹੜਾ ਸੱਪ ਸੁੰਘ ਜਾਂਦਾਗਾ? ਉਦੋਂ ਉਦੋਂ ਡੈਮੋਕਰੇ ਉਦੋਂ ਵੋਟਾਂ ਦੀ ਪਾਰਦਰਸ਼ੀ ਕਿੱਧਰ ਜਾਂਦੀ ਆ? ਜਦੋਂ ਤੁਹਾਡੇ ਬੂਥ ਕੈਪਚਰ ਹੁੰਦੇ ਆ, ਤੁਹਾਡੀ ਆਪ ਅਫਸਰਸ਼ਾਹੀ ਰਲ ਕੇ ਕਰਾਉਂਦੀ ਆ, ਉਦੋਂ ਤੁਹਾਡੀ ਪਾਰਦਰਸ਼ੀ ਕਿੱਥੇ ਜਾਂਦੀ ਆ? ਜੋ ਵੀ ਗੰਦਮੰਦ ਵੋਟਾਂ 'ਚ ਪਾਉਣੇ ਆ, ਇਹ ਤੁਹਾਡੀ ਅਫਸਰਸ਼ਾਹੀ ਦੀ ਮਿਲੀ ਭੁਗਤ ਨਾਲ ਪੈਂਦਾ। ਸਾਨੂੰ ਤਾਂ ਬਲੀ ਦੇ ਬੱਕਰੇ ਬਣਾਇਆ ਜਾਂਦਾ। ਸਾਡਾ ਕਿਸੇ ਕੋਈ ਚੋਣ ਪਾਰਟੀ ਨਾਲ ਕੋਈ ਲੱਲਾ ਖੱਖਾ ਨਹੀਂ ਹੁੰਦਾ। ਅਸੀਂ ਜਾਣਦੇ ਹਾਂ ਕਿ ਇੱਥੇ ਅੱਸੀ ਸਾਲਾਂ ਤੋਂ ਜਿਹੇ ਜਿਹੇ ਇਸ ਵੋਟ ਪ੍ਰਬੰਧ ਨੇ ਲੋਕਾਂ ਨੂੰ ਦਿੱਤਾ, ਇਹ ਲੋਕਾਂ ਦੇ ਸਾਹਮਣੇ ਆ। ਲੋਕ ਅੱਜ ਵੀ ਉਹੀ ਪੀੜਾ ਹੰਢਾ ਰਹੇ ਆ, ਲੋਕ ਅੱਜ ਵੀ ਉਹਨਾਂ ਰਸਤਿਆਂ ਨਾਲ ਹੀ ਆਪਣੇ ਮਸਲੇ ਹੱਲ ਕਰਾ ਰਹੇ ਆ। ਇਸ ਕਰਕੇ ਮਿੱਤਰ ਪਿਆਰੇ, ਇਹ ਲੜਾਈ ਆਪਣੀ ਲੰਬੀ ਆ, ਆਪਾਂ ਜ਼ੋਰ ਲਾ ਕੇ ਇਸ ਲੜਾਈ ਨੂੰ ਲੜਨਾ। ਅਸੀਂ ਸਾਰੇ ਜਥੇਬੰਦੀਆਂ ਪਾਸੇ ਜਾ ਕੇ ਇਸ ਗੱਲ ਤੇ ਵਿਚਾਰ ਕਰਦੇ ਆ ਕਿ ਇਹ ਕੀ ਕਰਨਾ, ਮੰਗ ਪੱਤਰ ਦੇਣਾ ਜਾਂ ਨਹੀਂ ਦੇਣਾ, ਕਿਹੜੇ ਢੰਗ ਨਾਲ ਦੇਣਾ ਜਾਂ ਕਿੱਥੇ ਇਹ ਧਰਨਾ ਸ਼ਿਫਟ ਕਰਨਾ, ਇਹਦੀ ਵਿਚਾਰ ਵਟਾਂਦਰਾ ਅਸੀਂ ਕਰਦੇ ਆ। ਸਟੇਟ ਸੈਕਟਰੀ ਬਾਅਦ ਸਾਹਿਬ ਅਗਲੀ ਗੱਲ ਚਲਾਉਣਗੇ।